SSP ਸਾਹਿਬ ਬਠਿੰਡਾ ਸ਼੍ਰੀ ਹਰਮਨਵੀਰ ਸਿੰਘ ਗਿੱਲ IPS ਜੀ ਵੱਲੋਂ ਚਲਾਈ ਵਿਸ਼ੇਸ਼ ਮੁਹਿੰਮ ਜੋ ਨਸ਼ੀਲੇ ਪਦਾਰਥ ਦਾ ਕਾਰੋਬਾਰ ਕਰਦੇ ਨੇ ਦੋਸ਼ੀਆਂ ਵਿਰੁੱਧ ਦੇ ਤਹਿਤ ਇੰਸਪੈਕਟਰ CA2 inspector Karandeep Singh, incharge CA2 Bathinda ਨੇ ਦੋਸ਼ੀ ਪ੍ਰਦੀਪ ਸਿੰਘ ਪੁੱਤਰ ਭੋਲਾ ਸਿੰਘ, ਜੋ ਮੰਡੀ ਕਲਾਂ ਦਾ ਰਹਿਣ ਵਾਲਾ ਵਾ, ਇਹਨੂੰ ਸਮੇਤ ਮੋਟਰਸਾਈਕਲ ਕਾਬੂ ਕੀਤਾ ਤੇ ਇਹਦੇ ਕੋਲੋਂ 3200 ਗੋਲੀਆਂ, ਨਸ਼ੀਲੀਆਂ ਗੋਲੀਆਂ ਅਸੀਂ ਕਾਬੂ ਕੀਤੀਆਂ।
ਕੰਮ ਕੀ ਕਰਦਾ ਜੀ ਇਹ?
ਇਹ ਇੱਕ ਝੋਲਾ ਛਾਪ ਡਾਕਟਰ ਆ, ਜੋ ਪਿੰਡਾਂ 'ਚ ਆਪਣੇ ਨੂੰ ਡਾਕਟਰ ਵਜੋਂ ਪੇਸ਼ ਕਰਦਾ ਵਾ। ਥਾਣਾ ਬਾਲਿਆਂ ਵਾਲੀ ਦੇ ਵਿੱਚ ਮੁਕੱਦਮਾ ਨੰਬਰ 23 ਦਰਜ ਕੀਤਾ ਸੀ।
ਕਿਸ ਜਗ੍ਹਾ ਤੋਂ ਅਰੈਸਟ ਹੋਇਆ ਜੀ?
ਇਹਨੂੰ ਮੰਡੀ ਕਲਾਂ ਟ੍ਰੇਨ ਦੇ ਪੁਲ ਕੋਲੋਂ ਅਸੀਂ ਕਾਬੂ ਕੀਤਾ ਵਾ।
ਤੇ ਮੋਟਰਸਾਈਕਲ ਇਹਦਾ ਆਪਣਾ ਸੀਗਾ ਜੀ?
ਮੋਟਰਸਾਈਕਲ ਉਹ ਵੈਰੀਫਾਈ ਕਰ ਰਹੇ ਆ ਜੀ, ਡਿਊਟੀ ਦਫ਼ਤਰ ਕਰ ਰਹੇ ਆ। ਜਿਹੜੀ ਗੋਲੀਆਂ ਸੀਗੀਆਂ, ਉਹ ਟਰਾਮਾਡੋਲ ਸੀਗੀਆਂ।
ਹੋਰ ਵੀ ਡਾਕਟਰ ਦੇ ਕਿਸ ਤਰ੍ਹਾਂ ਦੇ ਇਸ ਤਰ੍ਹਾਂ ਦੀ ਤੁਹਾਡੇ ਕੋਲ ਵੀ ਆਪ ਚੈੱਕ
ਹਾਂਜੀ, ਇਹ ਤੋਂ ਪੁੱਛਗਿੱਛ ਕਰਕੇ ਵੀ ਉਹ ਇਸ ਤਰ੍ਹਾਂ ਦੇ ਕਿਹੜੇ ਡਾਕਟਰ ਨੇ ਜਿਹੜੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ ਤੇ ਆਪਣੇ ਆਪ ਨੂੰ ਡਾਕਟਰ ਵਜੋਂ ਪੇਸ਼ ਕਰ ਰਹੇ ਨੇ, ਉਹਨਾਂ ਦਾ ਹੀ ਵੈਰੀਫਾਈ ਕਰਕੇ ਤਫਤੀਸ਼ ਰਨ ਕਰ ਰਹੇ ਹਾਂ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਉਹ ਅਸੀਂ ਪੜਤਾਲ ਕਰ ਰਹੇ ਹਾਂ, ਰਿਕਾਰਡ ਚੈੱਕ ਕਰ ਰਹੇ ਹਾਂ, ਦਾ ਪਿਛੋਕੜ ਅਪਰਾਧਿਕ ਕੀ ਹੈ ਇਹਦਾ, ਉਹ ਵੈਰੀਫਾਈ ਕਰ ਰਹੇ ਹਾਂ।
ਅਗਲੀ ਕਾਰਵਾਈ ਕਿਸ ਤਰ੍ਹਾਂ ਕੀਤੀ ਹੈ?
ਇਹਦਾ ਰਿਮਾਂਡ ਲੈ ਕੇ ਡਿਟੇਲ 'ਚ ਪੁੱਛਗਿੱਛ ਕੀਤੀ ਜਾਏਗੀ ਜੀ। ਇਹਦਾ ਬਾਕੀ ਰਿਕਾਰਡ ਦੇਖਿਆ ਜਾਏਗਾ, ਗੋਲੀਆਂ ਕਿੱਥੋਂ ਲੈ ਕੇ ਆਉਂਦਾ, ਬੈਕਵਰਡ ਤੇ ਫਾਰਵਰਡ ਲਿੰਕ ਤਸਦੀਕ ਕੀਤਾ ਜਾਊਗਾ ਜੀ।